ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਦਿਨ ਹੈਗਾ ਐਤਵਾਰ ਦਾ। ਅੱਜ ਜਿਹੜਾ ਹੈਗਾ ਅਸੀਂ ਬੁਟੀਕ ਤੇ ਐਤਵਾਰ ਨੂੰ ਨਹੀਂ ਜਾਂਦੇ ਹੁੰਦੇ ਤੇ ਐਤਵਾਰ ਨੂੰ ਆਪਾਂ ਘਰ ਹੀ ਹੁੰਨੇ ਆ। ਅੱਜ ਆਪਣੇ ਆਏ ਹੋਏ ਸੀਗੇ ਟਾਈਲਾਂ ਲਾਉਣ ਵਾਲੇ, ਹਨਾ, ਬਾਥਰੂਮ ਜਿਹੜੇ ਆਪਣੇ ਬਾਹਰਲੇ ਬਾਥਰੂਮ ਬਣਾਏ ਸੀਗੇ, ਹਨਾ, ਉਹਨਾਂ ਦੇ ਵਿੱਚ ਟਾਈਲਾਂ ਦਾ ਕੰਮ ਰਹਿੰਦਾ ਸੀਗਾ। ਚਲੋ ਇਹ ਕੱਲ੍ਹ ਦੇ ਆਏ ਹੋਏ ਨੇਗੇ ਵੀਰ, ਲਾ ਰਹੇ ਨੇਗੇ। ਤੇ ਅੱਜ ਆਪਾਂ ਆਹ ਦੇਖੋ, ਇਹਨਾਂ ਦਾ ਸਾਰਾ ਸਮਾਨ ਖਿੰਡਿਆ ਖੱਪਰਿਆ ਪਿਆ ਹੈਗਾ। ਤੇ ਹੁਣ ਟਾਈਮ ਜਿਹੜਾ ਹੈਗਾ ਦੁਪਹਿਰ ਦਾ ਹੈਗਾ। ਮੈਂ ਇਹਨਾਂ ਵਾਸਤੇ ਬਣਾ ਰਹੀ ਤੀ ਰੋਟੀ ਜੀ, ਤੇ ਰੋਟੀ ਬਣਾ ਰਹੀ ਸੀਗੀ। ਇੱਧਰ ਇਹਨਾਂ ਦਾ ਆਪਦਾ ਕੰਮ ਚੱਲੀ ਜਾਂਦਾ ਹੈਗਾ। ਬਾਹਰਲੇ ਬਾਥਰੂਮ ਬਿਨਾਂ ਬਿਲਕੁਲ ਨਹੀਂ ਸਰਦਾ ਹੈਗਾ ਜੀ, ਤੇ ਅੰਦਰਲੇ ਬਾਥਰੂਮ ਹਜੇ ਆਪਾਂ ਨੇ ਕੋਠੀ ਦੇ ਵਿੱਚ ਚਾਲੂ ਨਹੀਂ ਕਰਦੇ ਹੈਗੇ। ਇਹ ਬਾਹਰਲੇ ਹੀ ਜਿਹੜੇ ਹੈਗੇ ਵਰਤਿਆ ਕਰਾਂਗੇ, ਹਨਾ, ਫਿਰ ਓਨੀਆਂ ਸਫਾਈਆਂ ਦਾ ਕੰਮ ਵੱਧ ਜਾਂਦਾ। ਦੇਖੋ, ਥੋੜ੍ਹਾ ਜਿਹਾ ਲਾਇਆ ਹਜੇ, ਕੱਲ੍ਹ ਦੇ ਲਾ ਰਹੇ ਨੇ ਇਹ। ਚਲੋ ਅੱਜ ਕਹਿੰਦੇ ਕਲੀਅਰ ਕਰ ਜਾਂਗੇ, ਨਹੀਂ ਥੋੜ੍ਹਾ ਬਹੁਤਾ ਰਹਿ ਗਿਆ ਤਾਂ ਕੱਲ੍ਹ ਨੂੰ ਕਰ ਦੇਣਗੇ। ਇੱਥੇ ਮੈਂ ਤੇ ਮੰਮੀ ਬਣਾਉਂਦੇ ਸੀਗੇ ਰੋਟੀ। ਮੈਂ ਮੂਲੀਆਂ ਮੇਥੇ ਮਿਕਸ ਕਰਕੇ ਪਿਆਜ਼, ਹਨਾ, ਪਰੌਂਠੇ ਬਣਾ ਰਹੀ ਤੀ ਦੁਪਹਿਰੇ ਚਾਹ ਨਾਲ ਸਾਰਿਆਂ ਵਾਸਤੇ। ਪਰੌਂਠੇ ਠੰਡ ਦੇ ਵਿੱਚ ਵਧੀਆ ਵੀ ਲੱਗਦੇ ਨੇ। ਅੱਜ ਵੈਸੇ ਤਾਂ ਧੁੱਪ ਵਧੀਆ ਨਿਕਲੀ ਹੋਈ ਸੀਗੀ।
ਆਹ ਲਾ ਦੇ ਉਹ ਭੋਰੇ ਝੋਰੇ, ਹੁਣ ਕਿਹੜਾ ਮੈਂ ਵਿੱਚ ਰਾੜਨੀ ਹੈ। ਆਹ ਲਾ ਦੇ ਸਾਰਾ ਕੁਛ ਇਕੱਠਾ ਕਰਕੇ। ਅੱਜ ਭੁਰਜੀ ਬਣਾਉਣੀ ਆ ਮੇਥਿਆਂ ਦੀ। ਆਲੂ ਹੈਗੇ ਨੇ, ਆਲੂ ਮੇਥਿਆਂ ਦੀ। ਇੱਕ ਉਹ ਕੀ ਹੁੰਦੀ ਹੈ, ਹਾਲੋਂ, ਹਾਲੋਂ ਪਾ ਕੇ ਭੁਰਜੀ ਬਣਾਵਾਂਗੇ। ਕੀ ਹੁੰਦੀ ਹੈ ਮੰਮੀ, ਕਾਹਦੇ ਵਾਸਤੇ ਹੁੰਦੀ ਹੈ ਹਾਲੋਂ?
ਵਧੀਆ ਹੁੰਦੀ ਹੈ।
ਕਹਿ ਰੋਟੀ ਖਾ ਲੈ ਹਰਸ।
ਫੋਨ ਆਇਆ ਹਰਸ ਦਾ, ਸੁਣ।
ਚੱਕ ਲੋ, ਫਿਰ ਰੋਟੀ ਖਾ ਲੈ। ਕਹਿ ਠੰਡੀ ਹੋ ਜੂ, ਗਰਮ ਗਰਮ ਹੀ ਵਧੀਆ ਲੱਗਦੀ, ਆ ਜਾ।
ਸਾਰਿਆਂ ਨੂੰ ਰੋਟੀ ਖਵਾ ਕੇ ਮੈਂ ਜਾਣਾ ਜੀ ਕਾਰੀਗਰ ਕੋਲੇ, ਹੈਂਡ ਵਰਕ ਵਾਲੇ ਕਾਰੀਗਰ ਕੋਲੇ ਜਾਣਾ ਮਲੇਰਕੋਟਲੇ। ਆਪਣੇ ਸੂਟ ਵਰਕ ਹੋਣੇ ਦਿੱਤੇ ਹੋਏ ਆ, ਜੇ ਰੈਡੀ ਹੋ ਗਏ ਤਾਂ ਲੈ ਆਵਾਂਗੇ। ਨਾਲੇ ਜਿਹੜੇ ਥਰੈਡ ਵਰਕ ਵਾਲੇ ਦਿੱਤੇ ਹੋਏ ਆ, ਜੇ ਉਹਨਾਂ ਨੇ ਕਰਤੇ ਤਾਂ ਉਹ ਵੀ ਲੈ ਲਾਂਗੇ। ਵੈਸੇ ਤਾਂ ਉਹਨਾਂ ਦੇ 2 ਦਿਨ ਦਾ ਬਾਅਦ ਦੀ ਡੇਟ ਦਿੱਤੀ ਹੋਈ ਹੈ। ਚਲੋ ਜੇ ਵਿੱਚ ਕੁਛ ਕਰਤੇ ਤਾਂ ਲੈ ਵੀ ਲਵਾਂਗੇ ਸੂਟ।
ਇੱਕ ਜਿਹੜਾ ਹੈਂਡ ਵਰਕ ਵਾਲਾ ਸੂਟ ਸੀਗਾ ਹਨਾ, ਉਹ ਦੇਣਾ ਸੀਗਾ ਭੈਣ ਦਾ। ਕਾਫੀ ਉਹਨਾਂ ਦੇ ਸੂਟ ਪਹਿਲਾਂ ਤਿਆਰ ਨੇ, ਇੱਕ ਸੂਟ ਨੂੰ ਕਾਫੀ ਟਾਈਮ ਲੱਗ ਗਿਆ। ਇਹ ਜਿੱਦਾਂ ਇੱਕ ਕਾਰੀਗਰ ਕੋਲੇ ਹਨਾ ਸੂਟ ਫਸ ਜੇ ਗਿਆ ਸੀਗਾ, ਨਾ ਸੂਟ ਦੇਵੇ ਨਾ ਵਰਕ ਕਰੇ, ਮਸਾਂ ਲਿਆ। ਕਿਸੇ ਫੇਰ ਖੁੱਲ੍ਹੇ ਦਿਨ ਤੁਹਾਨੂੰ ਦੱਸਾਂਗੇ ਸਾਰੀ ਸਟੋਰੀ। ਮਸਾਂ ਉਹਦੇ ਤੋਂ ਲਿਆ ਸੀਗਾ, ਫਿਰ ਜਿਹੜਾ ਹੈਗਾ ਹੋਰ ਕਾਰੀਗਰ ਕੋਲੇ ਦਿੱਤਾ ਸੀਗਾ, ਜਿਹਦੇ ਕੋਲੇ ਮੈਂ ਪਹਿਲਾਂ ਕਰਵਾਉਂਦੀ ਸੀਗੀ। ਉਹ ਬਹੁਤ ਵਧੀਆ ਕੰਮ ਕਰਦੇ ਆ ਤੇ ਟਾਈਮ ਜ਼ਰੂਰ ਥੋੜ੍ਹਾ ਜਿਹਾ ਲਾਉਂਦੇ ਆ, ਪਰ ਕੰਮ ਜਿਹੜਾ ਹੈਗਾ ਬਹੁਤ ਸੋਹਣਾ ਸਫਾਈ ਦਾ ਕਰਦੇ ਆ ਤੇ ਜਿਹੜੀ ਡੇਟ ਦਿੰਦੇ ਆ ਫਿਰ ਉਸ ਦਿਨ ਦੇ ਵੀ ਦਿੰਦੇ ਆ ਕੱਪੜਾ। ਲਓ ਜੀ, ਆਪਾਂ ਹੁਣ ਪਹੁੰਚ ਗਏ ਸੀਗੇ ਮਲੇਰਕੋਟਲੇ। ਮੈਂ ਇੱਕ ਸੂਟ ਦਾ ਜਿਹੜਾ ਹੈਗਾ ਟਾਪਟਾ ਲੈਣਾ ਸੀਗਾ, ਪਰਸੋਂ ਨੂੰ ਸੂਟ ਦੇਣਾ ਸੀਗਾ ਤੇ ਮੈਂ ਕਿਹਾ ਚਲੋ ਅੱਜ ਐਤਵਾਰ ਹੈ, ਆਪਾਂ ਡਾਈ ਕਰਵਾ ਕੇ ਲੈ ਜਾਂਦੇ ਹਾਂ, ਰਾਤ ਨੂੰ ਜਿਹੜਾ ਹੈਗਾ ਸੂਟ ਕਟਿੰਗ ਕਰ ਲਾਂਗੇ। ਤੇ ਇੱਥੋਂ ਮੈਂ ਟਾਪਟਾ ਲੈਣ ਆਈ ਸੀਗੀ। ਕਈ ਵਾਰੀ ਲੰਘਦੇ ਕਰਦੇ ਇੱਥੋਂ ਅਸੀਂ ਲੈ ਵੀ ਜਾਂਦੇ ਹੁੰਦੇ ਹਾਂ ਜੇ ਕਿਸੇ ਚੀਜ਼ ਦੀ ਲੋੜ ਹੋਵੇ। ਤੇ ਅੱਜ ਆਪਾਂ ਇੱਥੇ ਆਏ ਸੀਗੇ। ਵੈਸੇ ਹੁਣ ਆਪਾਂ ਜਿਵੇਂ ਧੂਰੀ ਬੁਟੀਕ ਕਰਿਆ ਹੋਇਆ ਨਾ, ਆਪਣੇ ਕੋਲੇ ਡੀਲਰ ਆਪੇ ਸ਼ਾਪ ਤੇ ਹੀ ਆ ਜਾਂਦੇ ਆ ਕੱਪੜਾ ਦੇਣ, ਉੱਥੇ ਹੀ ਲੈ ਲੈਂਦੇ ਆ। ਤੇ ਆਪਾਂ ਇੱਥੇ ਕਾਰੀਗਰਾਂ ਕੋਲੇ ਆਉਣੇ ਹੁੰਦੇ ਆ। ਇਹ ਕਿੰਨੇ ਟਾਈਮ ਦੇ ਕਹਿ ਰਹੇ ਤੇ ਕਿ ਸਾਡੀ ਵੀਡੀਓ ਬਣਾ ਕੇ ਸ਼ੇਅਰ ਕਰੋ, ਇਹਨਾਂ ਦਾ ਕੱਪੜਾ ਸਸਤਾ ਵੀ ਹੈ ਤੇ ਵਧੀਆ ਵੀ। ਆ ਜਾਓ, ਦਿਖਾਉਣੇ ਆ ਤੁਹਾਨੂੰ।
ਲਓ ਜੀ, ਅੱਜ ਆਪਾਂ ਆਏ ਤੇ ਗਏ ਮਲੇਰਕੋਟਲੇ। ਇੱਥੇ ਕੱਪੜਾ ਬਹੁਤ ਜ਼ਿਆਦਾ ਸਸਤਾ ਹੈ, ਤੁਸੀਂ ਜਦੋਂ ਮਰਜ਼ੀ ਆਓ ਹਨਾ, ਲੈ ਕੇ ਜਾਓ। ਦੇਖੋ, ਆਹ ਕਿਹੜਾ ਕੱਪੜਾ ਵੀਰ ਜੀ?
ਇਹ ਸ਼ਿਮਰ ਹੈ ਜੀ, ਔਰਗੰਜਾ।
ਟਿਸ਼ੂ ਸ਼ਿਮਰ। ਇਹਦੇ ਉੱਤੇ ਵਰਕ ਹੁੰਦਾ ਹੈਗਾ, ਦੇਖੋ ਕਿੰਨਾ ਸੋਹਣਾ, ਸ਼ਾਈਨ ਵੀ ਬਹੁਤ ਸੋਹਣੀ ਹੈ। ਇਹਦੇ ਉੱਤੇ ਹੈਂਡ ਵਰਕ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਤੁਸੀਂ ਜਿਵੇਂ ਮਰਜ਼ੀ ਦੇਖੋ, ਸਾਰੇ ਕਲਰ ਨੇ ਇਹਨਾਂ ਕੋਲੇ। ਆ ਦੇਖੋ, ਐਦਾਂ ਇਹ ਮੈਚਿੰਗਾਂ ਬਣਾ ਬਣਾ ਕੇ ਵੀ, ਮਤਲਬ ਕਿ ਵਰਕ ਕਰਾ ਕੇ ਵੀ ਦਿੰਦੇ ਨੇ। ਇਹਦੇ ਨਾਲ ਦਾ ਇੱਕ ਵਰਕ ਕਰਾਇਆ ਹੋਇਆ ਦਿਖਾਇਓ, ਹੈਂਡ ਵਰਕ।
ਮੋਰਨੀ ਦਾ ਬਣਿਆ ਹੋਇਆ।
ਖੋਲਿਓ ਮਾੜਾ ਜਿਹਾ, ਮਾੜਾ ਜਿਹਾ ਖੋਲਿਓ ਤੁਸੀਂ ਆ ਕੇ।
ਦਿਖਾ ਤੁਸੀਂ।
ਇੱਕ ਸੂਟ ਖੋਲ ਕੇ ਦਿਖਾ ਦਿਓ।
ਕੋਈ ਨਾ, ਹੈਂਡ ਵਰਕ।
ਆ ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਵਰਕ ਹੋਏ ਹੋਏ, ਥ੍ਰੈਡ ਵਰਕ ਦੇ ਵੀ ਹੈਗੇ ਨੇ ਤੇ ਹੈਂਡ ਵਰਕ ਦੇ ਵੀ ਹੈਗੇ ਆ। ਆ ਦੇਖੋ ਕਿੰਨਾ ਸੋਹਣਾ ਮੋਰਨੀ ਵਾਲਾ ਵਰਕ ਹੋਇਆ ਹੋਇਆ। ਇਹ ਜਿਹੜਾ ਹੈਗਾ ਥ੍ਰੈਡ ਵਰਕ ਹੋਇਆ ਹੋਇਆ ਜਰੀ ਦੇ ਨਾਲ ਹਨਾ, ਸੌਰੀ, ਥ੍ਰੈਡ ਵਰਕ ਨਾਲ ਦੁਪੱਟੇ ਲੱਗੇ ਹੋਏ ਨੇ। ਦੇਖੋ ਗੋਟੇ ਦੇ ਨਾਲ ਕਿੰਨੇ ਸੋਹਣੇ ਦੁਪੱਟੇ ਜਿਹੜੇ ਹੈਗੇ ਨੇ ਤਿਆਰ ਕੀਤੇ ਹੋਏ ਆ। ਇਹ ਦੇਖੋ, ਆਹ ਹੈਂਡ ਵਰਕ ਆ ਗਿਆ ਸੂਟ ਇੱਕ ਪੀਸ। ਇਹਦਾ ਕੀ ਰੇਟ ਹੈ ਜੀ?
1000 ਰੁਪਏ ਦਾ।
ਇਹ 1000 ਰੁਪਏ ਦਾ, ਬਿਲਕੁਲ ਸਸਤੇ, ਬਹੁਤ ਸਸਤੇ ਸੂਟ ਨੇਗੇ।
ਮੋਰਨੀ ਸੂਟ ਨੇ।
ਮੋਰਨੀ ਵਾਲੇ ਸੂਟ। ਇਹ ਜਿੱਦਾਂ ਹੈਗੇ ਹੈਂਡ ਵਰਕ ਦੇ। ਆ ਦੇਖੋ, ਕੱਪੜਾ ਉਹੀ ਹੈਗਾ। ਇਹ ਜਿਹੜੇ ਹੈਗੇ ਖੁਦ ਵਰਕ ਕਰਾਉਂਦੇ ਆ।
ਤੇ ਕੱਲ ਘੁਮਾ ਦੇ।
ਇਹਨਾਂ ਤੇ ਜੀ ਅਸੀਂ ਆਪਣਾ ਆਪ ਦਾ ਵਰਕ ਕਰਵਾਉਂਦੇ ਹੈਗੇ।
ਅੱਛਾ।
ਤੇ ਮੈਚਿੰਗ ਦੁਪੱਟਾ ਲਾਉਂਦੇ ਨਾਲ।
ਓਕੇ, ਜੇ ਕਿਸੇ ਨੇ ਆਲ ਓਵਰ ਕਰਵਾਉਣਾ ਉਹ ਵੀ ਕਰਵਾ ਸਕਦਾ ਹੈ।
ਉਹ ਆਲ ਓਵਰ ਵੀ ਸੂਟ ਆਲ ਓਵਰ ਪੂਰਾ ਸੂਟ ਮਿਲਦਾ।
ਇਹ ਹੈਂਡ ਵਰਕ ਸੂਟ ਨੇ। ਇਹ ਹੈਂਡ ਵਰਕ ਸੂਟ ਦਾ ਕੀ ਰੇਟ ਹੈ ਜੀ?
ਇਹ ਵੀ 1000 ਰੁਪਏ ਦੀ ਰੇਂਜ 'ਚ ਹੈ ਜੀ।
1000 ਰੁਪਏ ਦਾ, 1000 ਰੁਪਏ ਦਾ। ਜਿਹੜੇ ਪਲੇਨ ਰੇਟ ਆ ਉਹਨਾਂ ਦਾ ਕੀ ਹੈ ਪਲੇਨ ਦਾ?
ਉਹ 400 ਰੁਪਏ ਸੂਟ ਹੈ ਜੀ।
400 ਰੁਪਏ ਦਾ। ਆਹ ਦੇਖੋ, ਆਹ ਜਿਹੜੇ ਆ ਪਏ ਨੇਗੇ, ਬਾਕੀ ਹੋਰ ਬਹੁਤ ਵੈਰਾਈਟੀ ਪਈ ਹੈ। ਕਟਰਾਈ ਦੇ ਸੂਟ ਪਏ ਨੇ। ਆਹ ਦੇਖੋ, ਆਹ ਕਟਰਾਈ ਦੇ ਆ ਗਏ। ਆਹ ਜਿਵੇਂ ਪਸਮ ਦੇ ਸੂਟ ਆ ਗਏ, ਆਹ ਦੇਖੋ।
ਕਢਾਈਆਂ ਵੀ ਮਿਲ ਜਾਣਗੀਆਂ, ਬਗੈਰ ਕਢਾਈ ਤੋਂ ਵੀ ਮਿਲ।
ਆਹ ਦੇਖੋ, ਆਹ ਸਾਰੇ ਕੁੜਤੇ। ਆਹ ਦੇਖੋ, ਆਹ ਕੁੜਤੇ ਪਜਾਮੇ ਨੇਗੇ। ਬਹੁਤ ਜ਼ਿਆਦਾ ਕੱਪੜਾ ਪਿਆ ਹੈ। ਚਾਹੇ ਤੁਸੀਂ ਵੈਲਵਟ 'ਚ ਵੀ ਤਿਆਰ ਕਰਾ ਸਕਦੇ ਹੋ ਹਨਾ, ਕਟਰਾਈ 'ਚ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਨੇ। ਆਹ ਦੇਖੋ, ਪਲੇਨ ਕੱਪੜਾ ਇਹਨਾਂ ਕੋਲੇ ਹਰ ਇੱਕ ਤਰ੍ਹਾਂ ਦਾ। ਆਹ ਗਰਮ ਦੇ ਵਿੱਚ ਆ ਗਏ ਸੂਟ, ਜਿੱਦਾਂ ਸ਼ਿਮਰ ਦੇ, ਗਰਮ ਸੂਟ ਸ਼ਿਮਰ ਦੇ ਆ ਗਏ।
ਸਿਮਰ ਦੇ।
ਬਸ 450 ਹੋ ਗਿਆ।
ਕਿੰਨੇ ਦਾ ਜੀ?
450 ਰੁਪਏ।
450 ਦਾ ਸੂਟ। ਪਹਿਲਾਂ ਇਹ 900-900 ਦੇ ਸੂਟ ਸੇਲ ਹੋਏ ਨੇ ਸੀਜ਼ਨ ਦੇ ਵਿੱਚ।
5 ਮੀਟਰ। 50% ਲੈਸ ਕਰ ਦਿੱਤੀ।
ਹਾਂਜੀ, 50% ਲੈਸ ਹੈਗੀ। ਆ ਬਾਬਾ ਜੀ ਬੈਠੇ ਹੁੰਦੇ ਨੇ, ਇਹਦੀ ਪਛਾਣ ਕਰਕੇ ਤੁਸੀਂ ਆ ਸਕਦੇ ਹੋ।
ਸਾਈ।
ਆਹ ਦੇਖੋ, ਆਹ ਪਏ ਨੇ ਕੁੜਤੇ ਪਜਾਮੇ।
ਬੌਂਦਲ ਜਾਂਦੇ ਨੇ ਵੀ ਮੈਨੂੰ ਹੋ ਕੀ ਗਿਆ, ਤੋਂ ਪੁੱਛ ਕੀ ਲਿਆ।
ਆਹ ਬਲੈਕ ਚ ਆ ਗਿਆ। ਆਹ ਦੇਖੋ ਇੱਧਰ, ਆਹ ਦੇਖੋ, ਆਹ ਵਰਕ ਕਰਾਏ ਹੋਏ ਬਹੁਤ ਸੋਹਣੇ ਸੂਟ।
ਮੈਂ ਤਾਂ ਪੁੱਛ ਹੀ ਲਿਆ, ਤੇਰਾ ਛੇੜਦੀ ਆ ਤੈਨੂੰ।
ਆਪਾਂ ਇੱਕ ਵਾਰੀ ਐਡਰੈਸ ਪੁੱਛ ਲੈਂਦੇ ਆ। ਐਡਰੈਸ ਦੱਸ ਦਿਓ ਜੀ ਆਪਣਾ।
ਦੇ
ਤੇਲੀਆਂ ਬਾਜ਼ਾਰ, ਨੇੜੇ ਗੋਪਾਲ ਭਵਨ ਮੰਦਿਰ, ਨਾਮੇ ਦੀ ਹੱਟੀ।
ਓਕੇ। ਆਹ ਭਾਈ ਮੂਹਰੇ ਬੈਠਾ ਹੁੰਦਾ। ਵੈਸੇ ਆ ਸਾਰੇ ਜਾਣੇ ਹੁੰਦੇ ਨੇ ਉਰੇ। ਤੁਸੀਂ ਜਦੋਂ ਮਰਜ਼ੀ ਜੇ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਵੋਗੇ ਹਨਾ, ਫਿਰ ਤੁਹਾਨੂੰ ਡਿਸਕਾਊਂਟ ਦੇਣਗੇ ਇਹ।
ਬਾਬਾ ਹੀ ਆ ਭਾਈ।
ਜਿਵੇਂ ਆ 450 ਦਾ ਸੂਟ ਕਿਹਾ, 400, 400 ਦਾ ਹੀ ਮਿਲੂਗਾ
50% ਲੈਸ। ਹਾਂਜੀ, ਚਲੋ।
ਹਨਾ। ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਇਓ, ਦਿਖਾਇਓ ਤੇ
ਜਿਹੜੇ ਸ਼ੇਅਰ ਕਰਨਗੇ ਉਹਨੂੰ ਮਿਲੂਗਾ ਜੀ 400 ਦਾ ਸੂਟ।
ਹਾਂ, ਜਿਹੜੇ ਸ਼ੇਅਰ ਕਰਨਗੇ ਉਹਨਾਂ ਨੂੰ ਸਸਤਾ ਮਿਲੂਗਾ।
ਖੀਰ ਖਾਓ ਵੀ ਮਿਲੇਗੀ।
ਹੈ ਜੀ। ਆਹ ਦੇਖੋ, ਪਿਓਰ ਖੀਨ ਖਾਬ ਵੀ ਹੈਗੀ ਇੱਥੇ।
ਖੀਰ ਖਾਓ।
ਆ ਦਿਖਾਇਓ ਵੀਰ ਜੀ ਖੀਨ ਖਾਬ ਵਾਲਾ, ਖੀਨ ਖਾਬ ਵਾਲਾ ਸੂਟ ਦਿਖਾਓ।
ਹਲੋ, ਆਹ ਦੇਖੋ ਜੀ,
ਖੀਨ ਖਾਬ ਵੀ ਮਿਲੂ ਇਹਨਾਂ ਦੇ, ਕਟਰਾਈ, ਪਲੇਨ ਸੂਟ, ਜਿਹੜਾ ਮਰਜ਼ੀ ਗਰਮ ਸੂਟ। ਆਹ ਦੇਖੋ, ਖੀਨ ਖਾਬ ਬਹੁਤ ਆਈ ਹੋਈ ਹੈ, ਜਿਵੇਂ ਹੁਣ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਖੀਨ ਖਾਬ।
ਆ ਡਿਜ਼ਾਈਨ ਸਾਰੀ ਵੀਡੀਓ ਕਰ
ਹਾਂ, ਤੁਸੀਂ ਜਦੋਂ ਮਰਜ਼ੀ ਆਓ ਮਲੇਰਕੋਟਲੇ, ਤੇਲੀਆਂ ਬਾਜ਼ਾਰ, ਨਾਮੇ ਦੀ ਹੱਟੀ, ਗੋਪਾਲ ਭਵਨ ਮੰਦਿਰ ਦੇ ਨੇੜੇ ਨੇੜੇ। ਇੱਧਰ ਮੈਂ ਤੁਹਾਨੂੰ ਦਿਖਾਉਣੀ, ਇੱਥੇ ਸਬਜ਼ੀ ਮੰਡੀ, ਸਬਜ਼ੀ ਦੀ ਦੁਕਾਨ ਹੈ। ਦੇਖੋ, ਜਦੋਂ ਮੋੜ ਮੁੜੋਗੇ ਸਬਜ਼ੀ ਦੀ ਦੁਕਾਨ ਹੈ।
ਬਾਹਰੋਂ ਕਿਤੇ।
ਆਟੋ ਮੂਹਰੇ ਆਉਂਦਾ ਹੈਗਾ, ਜਦੋਂ ਮਰਜ਼ੀ ਆਟੋ ਕਰ ਲਿਓ ਜੇ ਬੱਸ ਸਟੈਂਡ 'ਚ ਆਉਂਦੇ ਹੋ।